ਫਰੀਦਕੋਟ ਜ਼ਿਲ੍ਹੇ ਦੇ ਨਿਵਾਸੀਓ, ਮੈਂ ਵਿਮਲ ਸੇਤੀਆ, ਡਿਪਟੀ ਕਮਿਸ਼ਨਰ ਫਰੀਦਕੋਟ, ਅੱਜ ਫਿਰ ਤੁਹਾਡੇ ਨਾਲ ਹਫ਼ਤਾਵਾਰੀ ਫੇਸਬੁੱਕ ਪ੍ਰੋਗਰਾਮ ਦੇ ਰਾਹੀਂ ਰੂਬਰੂ ਹੋ ਰਿਹਾ ਹਾਂ। ਅੱਜ ਆਪਾਂ ਫਿਰ ਤੁਹਾਡੇ ਨਾਲ ਜ਼ਿਲ੍ਹੇ ਦੇ ਵਿੱਚ ਕਰੋਨਾ ਦੀ ਸਥਿਤੀ ਤੇ ਵਿਚਾਰ ਚਰਚਾ ਕਰਾਂਗੇ। ਮੈਂ ਆਪ ਸਭ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹੇ ਵਿੱਚ ਕਰੋਨਾ ਦੀ ਟੈਸਟਿੰਗ ਤੇ ਟੀਕਾਕਰਨ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਕਰੋਨਾ ਦੀ ਬਿਮਾਰੀ ਪਛਾਣ ਲਈ ਸਾਰਿਆਂ ਸਾਡੀ ਸਾਰਿਆਂ ਦੀ ਸਮਾਜਿਕ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਟੈਸਟ ਕਰਾਈਏ ਔਰ ਇਸ ਤੋਂ ਇਲਾਵਾ ਜੇ ਅਸੀਂ ਅ, ਬਿਲਕੁਲ ਠੀਕ ਹਾਂ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੈਕਸੀਨੇਸ਼ਨ ਵੀ ਕਰਵਾਈਏ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੈਕਸੀਨੇਸ਼ਨ ਪੂਰੀ ਜ਼ੋਰਾਂ ਤੇ ਚੱਲ ਰਹੀ ਹੈ ਔਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੰਨੀ ਜਲਦੀ ਵੈਕਸੀਨ ਅਸੀਂ ਕਰਵਾਵਾਂਗੇ, ਉਨੀ ਜਲਦੀ ਹੀ ਕਰੋਨਾ ਦੀ ਬਿਮਾਰੀ ਤੇ ਕਾਬੂ ਪਾਇਆ ਜਾ ਸਕਦਾ ਹੈ। ਸੋ ਇਸ ਲਈ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਅਸੀਂ ਜੋ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਹਨ, ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਫਿਰ ਉਹੀ ਪੁਰਾਣੀ ਗੱਲ ਦੁਹਰਾਉਣਾ ਚਾਹਾਂਗਾ ਕਿ ਅਸੀਂ ਛੇ ਫੁੱਟ ਦੀ ਦੂਰੀ ਬਣਾ ਕੇ ਰੱਖੀਏ। ਇਸ ਤੋਂ ਇਲਾਵਾ ਅਸੀਂ ਫੇਸ ਮਾਸਕ ਲਗਾ ਕੇ ਰੱਖੀਏ ਔਰ ਨਾਲ ਹੀ ਨਾਲ ਅਸੀਂ ਵਾਰ-ਵਾਰ ਹੱਥ ਵੀ ਧੋਈਏ। ਇੱਕ ਹੋਰ ਮੈਂ ਤੁਹਾਡੇ ਨਾਲ ਗੱਲ ਖ- ਕਰਨਾ ਚਾਹੁੰਦਾ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਟੀਕਾਕਰਨ ਦੇ ਲਈ ਅਸੀਂ ਫਰੀਦਕੋਟ, ਕੋਟਕਪੂਰਾ, ਜੈਤੋ, ਸਾਦਿਕ, ਬਾਜਾਖਾਨਾ, ਜੰਡ ਸਾਹਿਬ ਹਰ ਜਗ੍ਹਾ ਤੇ ਵੈਕਸੀਨੇਸ਼ਨ ਦੇ ਕੈਂਪ ਵੀ ਲਗਾਏ ਹਨ। ਔਰ ਨਾਲ ਹੀ ਨਾਲ ਹੁਣ ਜਿਵੇਂ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਰਬੀ ਦਾ ਮਾਰਕੀਟਿੰਗ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਔਰ ਵੀਟ, ਕਣਕ ਜਿਵੇਂ ਕਿ ਆ ਰਹੀ ਹੈ ਮੰਡੀਆਂ ਦੇ ਵਿੱਚ, ਕਣਕ ਦੀ ਖਰੀਦ ਵੀ ਸ਼ੁਰੂਆਤ ਹੋ ਚੁੱਕੀ ਹੈ। ਤੋ ਇਸ ਲਈ ਅਸੀਂ ਸਾਰੀਆਂ ਮੰਡੀਆਂ ਦੇ ਬਾਹਰ ਵੀ ਅਸੀਂ ਵੈਕਸੀਨੇਸ਼ਨ ਦੇ ਕੈਂਪ ਲਗਾ ਰਹੇ ਹਾਂ, ਵੈਕਸੀਨੇਸ਼ਨ ਦੀਆਂ ਟੀਮਾਂ ਬੈਠੀਆਂ ਹਨ। ਸਾਡੇ ਜ਼ਿਲ੍ਹੇ ਦੇ ਵਿੱਚ ਚਾਰ ਤਾਂ ਮੇਨ ਮੰਡੀਆਂ ਹਨ, ਨੌ ਸਬ ਸਬ ਯਾਰਡ ਹਨ ਔਰ ਸੱਠ ਦੇ ਕਰੀਬ ਲਗਭਗ ਪਰਚੇਸ ਸੈਂਟਰ ਹਨ। ਅਸੀਂ ਹਰੇਕ ਦਾਣਾ ਮੰਡੀ ਦੇ ਬਾਹਰ ਇੱਕ ਵੈਕਸੀਨੇਸ਼ਨ ਦੀ ਟੀਮ ਬਿਠਾਈ ਹੈ, ਜੋ ਕਿ ਹਰੇਕ ਵਿਅਕਤੀ ਦਾ ਅ, ਉਸ ਦਾ ਵੈਕਸੀਨੇਸ਼ਨ ਕਰੇਗੀ। ਸੋ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਹੋਰ ਵੀ ਜਿੰਨੇ ਵੀ ਲੇਬਰ ਵਾਲੇ ਹੈ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਉਹ ਸਾਰੇ ਵੀ ਵੈਕਸੀਨੇਸ਼ਨ ਕਰਵਾਉਣ। ਫਰੀਦਕੋਟ ਜ਼ਿਲ੍ਹੇ ਦੀ ਤਾਜ਼ਾ ਸਥਿ- ਸਥਿਤੀ ਦੇ ਅਨੁਸਾਰ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਨੱਬੇ ਹਜ਼ਾਰ ਇੱਕ ਸੌ ਤਿਰਾਸੀ ਲੋਕਾਂ ਦੀ ਸੈਂਪਲਿੰਗ ਕੀਤੀ ਗਈ ਸੀ ਔਰ ਇਸ ਵਕਤ ਸਾਡੇ ਜ਼ਿਲ੍ਹੇ ਦੇ ਵਿੱਚ ਕੁੱਲ ਪੰਜ ਸੌ ਤੇਈ ਦੇ ਕਰੀਬ ਐਕਟਿਵ ਕੇਸ ਹਨ। ਔਰ ਮੈਂ ਸਭ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਟੀਕਾਕਰਨ ਦੇ ਵਿੱਚ, ਜਿਸ ਨੂੰ ਕਿ ਅਸੀਂ ਵੈਕਸੀਨੇਸ਼ਨ ਕਹਿੰਦੇ ਹਾਂ, ਉਸ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਜਾਵੇ ਔਰ ਆਪ ਆਪਣੇ ਸਾਰੇ ਪਰਿਵਾਰ ਦੇ ਜੋ ਵੀ ਸਾਡੇ ਮੈਂਬਰ ਹਨ, ਪੰਤਾਲੀ ਸਾਲ ਦੀ ਏਜ ਤੋਂ ਜ਼ਿਆਦਾ ਹਨ, ਉਹਨਾਂ ਦਾ ਟੀਕਾਕਰਨ ਕਰਵਾਇਆ ਜਾਵੇ ਔਰ ਸਾਰੇ ਵਿਅਕਤੀ ਅਗਾਹ ਹੋ ਕੇ ਟੀਕਾ ਲਗਵਾਉਣ, ਤਾਂ ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਕਰੋਨਾ ਨਾਂ ਦੀ ਮਹਾਮਾਰੀ ਤੇ ਜਿੱਤ ਪ੍ਰਾਪਤ ਕਰ ਸਕੀਏ। ਜੈ ਹਿੰਦ।